ਕਚਹਿਰੀਆਂ 'ਚ ਇਹਦੇ ਕੇਸ ਚੱਲਦੇ ਪਏ ਆ। ਅਹ ਅਸੀਂ ਸਾਨੂੰ ਸਿਰਫ ਤੁਹਾਡਾ ਇੰਨਾ ਕੁ ਸਹਿਯੋਗ ਚਾਹੀਦਾ ਕਿ ਸਾਡਾ ਸਾਥ, ਬਾਕੀ ਅਸੀਂ ਅਹ, ਜਿਹੜੀ ਹੋਰ ਲੜਾਈ ਹੈ ਉਹ ਅਸੀਂ ਲੜਦੇ ਰਹਾਂਗੇ। ਇੱਥੇ ਲੋਕ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਗੁੰਮਰਾਹ ਕਰਕੇ ਇੱਥੇ ਜਿਹੜੇ ਜਗ੍ਹਾ ਨੂੰ ਹੜੱਪਣ ਦੀ ਕੋਸ਼ਿਸ਼ ਕਰ ਰਹੇ ਆ। ਤੁਸੀਂ ਉਹ ਰੋਡ ਤੇ ਦੇਖਿਆ ਸੀ ਕਿੰਨਾ ਕੰਮ ਆਪਾਂ ਸਾਰਿਆਂ ਨੇ ਸਹਿਯੋਗ ਕੀਤਾ, ਉਹ ਸਫਾਈ ਹੋਈ। ਇਹ ਗਰਾਊਂਡ ਹੈ, ਇਹਨੂੰ ਵੀ ਆਪਾਂ ਥੋੜੇ ਦਿਨਾਂ ਦੇ ਵਿੱਚ ਤੁਹਾਨੂੰ ਚਮਕਾ ਕੇ ਦਿਆਂਗੇ ਵਧੀਆ ਤਰੀਕੇ ਨਾਲ, ਪਰ ਸਾਨੂੰ ਨਵੀਂ ਅਹ, ਨੌਜਵਾਨ ਪੀੜ੍ਹੀ ਦਾ ਸਹਿਯੋਗ ਚਾਹੀਦਾ। ਤਾਂ ਸਾਡੀ ਇਹ ਬੇਨਤੀ ਹੈ ਕਿ ਅੱਜ
ਇਹਨਾਂ ਦੇ ਲੈ ਲਓ।
ਪਿੰਡ ਰਸੂਲਪੁਰ ਸੈਦਾਂ ਦੇ ਵਿੱਚ ਇੱਕ ਅਸੀਂ ਆ ਜਿਹੜੀ ਬੱਜਰੀ ਸੁੱਟੀ ਗਈ ਹੈ, ਇਸ ਜ਼ਮੀਨ ਦਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ, ਤਾਂ ਇਹਦੀ ਅਜੇ ਇਨਕੁਆਇਰੀ ਪੈਂਡਿੰਗ ਹੈ, ਡੀਸੀ ਕੋਲ ਵੀ ਪੈਂਡਿੰਗ ਹੈ। ਕਾਰਪੋਰੇਸ਼ਨ ਨੇ ਆਪਣਾ ਹੱਕ ਜਤਾਤਾ ਇਹਦੇ ਉੱਤੇ, ਉਹਨੇ ਕਲੀਅਰ ਕੱਟ ਲਿਖ ਕੇ ਦਿੱਤਾ ਕਿ ਜਗ੍ਹਾ ਸਾਡੀ ਹੈ, ਇਹਦੇ ਉੱਤੇ ਨਜਾਇਜ਼ ਲੋਕਾਂ ਨੇ ਧੋਖਾਧੜੀ ਦੇ ਨਾਲ ਕਬਜ਼ੇ ਕੀਤੇ ਹੋਏ ਨੇ। ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਅਸੀਂ ਅੱਜ ਸਰਕਾਰ ਨੂੰ ਔਰ ਜਿਹੜੇ ਵੀ ਕੋਈ ਡੀਲਰ ਭਰਾ ਵੀ ਕੋਈ ਇਹਨੂੰ ਖਰੀਦ ਰਹੇ ਨੇ, ਉਹ ਸੋਚ ਸਮਝ ਕੇ ਸਾਡੇ ਨਾਲ ਸੰਪਰਕ ਕਰਨ, ਸਾਡੇ ਕੋਲੋਂ ਕਾਗਜ਼ ਪੱਤਰ ਦੇਖਣ, ਤਾਂ ਇਹਦੀ ਜਿਹੜੀ ਸਹੀ ਪੋਜੀਸ਼ਨ ਹੈ ਉਹਨੂੰ ਜਾਣ ਕੇ ਫਿਰ ਅੱਗੇ ਕੋਈ ਕਾਰਵਾਈ ਹੋਵੇ। ਕਈ ਵਾਰੀ ਕੋਈ ਲੋਕਾਂ ਨੂੰ ਗੁੰਮਰਾਹ ਕਰਕੇ ਸਾਡੇ ਭਰਾਵਾਂ ਨੂੰ, ਇੱਕ ਉਧਰ ਛੱਪੜ ਦੇ ਵਿੱਚ ਵੀ ਗਰੀਬ ਪ੍ਰਵਾਸੀ ਲੋਕਾਂ ਨੂੰ ਗੁੰਮਰਾਹ ਕਰਕੇ ਮਿਹਨਤ ਮਜ਼ਦੂਰੀ ਦਾ ਪੈਸਾ ਉਹਨਾਂ ਦਾ ਲੁੱਟ ਕੇ ਖਾਧਾ ਜਾ ਰਿਹਾ ਹੈ। ਲੇਕਿਨ ਜਿੱਦਣ ਗਵਰਨਮੈਂਟ ਨੇ ਆਪਣੇ ਕਬਜ਼ੇ 'ਚ ਜਗ੍ਹਾ ਲੈ ਲਈ, ਉਹ ਗਰੀਬ ਮਾਰੇ ਜਾਣਗੇ, ਉਹ ਵੀ ਕੋਈ ਸਾਡੇ ਭਰਾ ਨੇ। ਤਾਂ ਅਸੀਂ ਸਾਰੀ ਸੰਗਤ ਨੂੰ ਔਰ ਸਰਕਾਰ ਨੂੰ, ਡੀਸੀ ਆਫਿਸ ਨੂੰ, ਕਾਰਪੋਰੇਸ਼ਨ ਨੂੰ ਤੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਭੌਂ ਮਾਫੀਆ ਹੈ ਇੱਕ ਪੰਜਾਬ ਰਸੂਲਪੁਰ ਦੇ ਵਿੱਚ, ਜਿਹੜਾ ਬੜੇ ਵੱਡੇ ਪੱਧਰ ਤੇ ਇੱਥੇ ਘੁਟਾਲੇ ਕਰ ਰਿਹਾ ਹੈ ਔਰ ਇਸ ਜਗ੍ਹਾ ਨੂੰ ਹੜੱਪਣਾ ਚਾਹੁੰਦਾ ਹੈ। ਸਾਡਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ, ਦੋ ਇਨਕੁਆਇਰੀਆਂ ਚੱਲ ਰਹੀਆਂ ਨੇ ਡੀਸੀ ਆਫਿਸ ਤੇ, ਪ੍ਰਧਾਨ ਮੰਤਰੀ ਤੱਕ ਇਹਦੀ ਆਵਾਜ਼ ਪਹੁੰਚੀ ਹੋਈ ਹੈ। ਸਾਡੀ ਸੰਗਤ ਨੂੰ, ਸਾਡੇ ਇਲਾਕੇ ਨੂੰ, ਇਸ ਇਲਾਕੇ ਦੇ ਵਿੱਚ ਇੱਕ ਮੁਹੱਲਾ ਕਲੀਨਿਕ ਵਾਸਤੇ ਵੀ ਜਗ੍ਹਾ ਨਹੀਂ ਹੈਗੀ, ਜਿਹੜੀ ਸਾਨੂੰ ਕੋਈ ਸਹੂਲਤ ਮਿਲਣੀ ਹੈ ਸਰਕਾਰੀ ਜਗ੍ਹਾ ਤੇ, ਕੋਈ ਸਰਕਾਰ ਨੇ ਕੋਈ ਚੀਜ਼ ਬਣਾਉਣੀ ਹੈ, ਉਹਦੇ ਉੱਤੇ ਵੀ ਸਾਡੇ ਕੋਲ ਇੱਕ ਇੰਚ ਵੀ ਜਗ੍ਹਾ ਨਹੀਂ। ਪਿੱਛੇ ਜਿਹੇ ਇੱਕ ਮੁਹੱਲਾ ਕਲੀਨਿਕ ਲੈ ਕੇ ਆਂਦੀ ਸੀ ਪਿੰਡ ਦੇ ਵਿੱਚ, ਸਾਨੂੰ ਸਰਕਾਰੀ ਜਗ੍ਹਾ ਨਹੀਂ ਮਿਲੀ, ਇਸ ਕਰਕੇ ਉਹ ਵੀ ਸਾਡੀ ਜਗ੍ਹਾ ਵਾਪਸ ਚਲੇਗੀ। ਤੇਤੀ ਲੱਖ ਰੁਪਈਆ ਆਇਆ ਸੀ ਉਹਦਾ। ਸੋ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੀ, ਇੱਥੋਂ ਦੇ ਇਲਾਕਾ ਨਿਵਾਸੀਆਂ ਨੂੰ ਵੀ, ਸਾਡਾ ਸਹਿਯੋਗ ਕਰੋ। ਇਸ ਚੀਜ਼ ਦੇ ਉੱਪਰ ਅਸੀਂ ਤਕੜੇ ਹੋ ਕੇ ਆਪਾਂ ਲੜਾਈ ਲੜੀਏ। ਸਾਡੇ ਪਿੰਡ ਦਾ ਹੱਕ ਹੈ ਔਰ ਇਹ ਹੱਕ ਦੇ ਉੱਤੇ ਅਸੀਂ ਆਪਣਾ ਹੱਕ ਜਤਾ ਕੇ ਸਰਕਾਰ ਤੋਂ ਆਪਣਾ ਹੱਕ ਲਈਏ। ਡੀਸੀ ਆਫਿਸ ਦੇ ਵਿੱਚ ਵੀ ਇਹਦੀਆਂ ਇਨਕੁਆਇਰੀਆਂ ਚੱਲ ਰਹੀਆਂ ਨੇ, ਕੋਰਟਾਂ 'ਚ ਇਨਕੁਆਇਰੀਆਂ ਚੱਲ ਰਹੀਆਂ ਨੇ। ਉਹਨਾਂ ਦੀ ਜਿੰਨਾ ਚਿਰ ਇੱਥੇ ਪੂਰੀ ਕਾਰਵਾਈ ਹੋ ਕੇ ਨਿਰਪੱਖ ਜਾਂਚ ਨਹੀਂ ਹੋ ਜਾਂਦੀ, ਜੇ ਉਹਨਾਂ ਦੇ ਹੱਕ 'ਚ ਆ ਜਾਏਗੀ ਉਹ ਲੈ ਜਾਣ, ਲੇਕਿਨ ਸਾਡਾ ਹੱਕ ਹੈ ਆਪਣੀ ਆਵਾਜ਼ ਬੁਲੰਦ ਕਰਨਾ, ਸਾਡੇ ਪਿੰਡ ਦਾ ਹੱਕ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਸਾਰੇ ਇਲਾਕੇ ਨੂੰ, ਸਾਰੀਆਂ ਸੰਗਤਾਂ ਨੂੰ ਕਿ ਸਾਡਾ ਸਹਿਯੋਗ ਕਰੋ। ਅਸੀਂ ਡਟ ਕੇ ਲੱਗੇ ਹੋਏ ਹਾਂ ਇਸ ਕੰਮ ਦੇ ਪਿੱਛੇ, ਤਾਂ ਸਾਨੂੰ ਸਿਰਫ ਤੇ ਸਿਰਫ ਸੰਗਤ ਦਾ ਸਹਿਯੋਗ ਚਾਹੀਦਾ। ਸਾਡਾ ਨੌਜਵਾਨ ਪੀੜ੍ਹੀ, ਯੂਥ ਖੜਾ ਹੈ ਇੱਥੇ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਹੀ ਗਰਾਊਂਡਾਂ ਦੇ ਵਿੱਚੋਂ ਖੇਡ ਕੇ, ਕਬੱਡੀਆਂ ਖੇਡ ਕੇ, ਕ੍ਰਿਕਟ ਖੇਡ ਕੇ, ਵਾਲੀਬਾਲ ਖੇਡ ਕੇ, ਹਰ ਤਰ੍ਹਾਂ ਦੀ ਚੀਜ਼ ਦੇ ਨਾਲ ਹੀ ਅਸੀਂ ਦੇਸ਼ ਦੀ ਸ਼ਾਨ ਬਣਾਂਗੇ, ਨਸ਼ਿਆਂ ਤੋਂ ਮੁਕਤ ਹੋਵਾਂਗੇ। ਜੇ ਸਾਡੇ ਕੋਲ ਜਗ੍ਹਾ ਹੋਣਗੀਆਂ, ਸਾਡੇ ਕੋਲ ਗਰਾਊਂਡ ਹੋਣਗੇ, ਸਾਡੇ ਕੋਲ ਵਾ- ਅੱਛਾ ਵਾਤਾਵਰਣ ਹੋਊਗਾ। ਜੇ ਸਾਡੇ ਕੋਲ ਖੇਡਣ ਵਾਸਤੇ ਹੀ ਕੱਖ ਨਾ ਹੋਇਆ ਸੜਕਾਂ ਦੇ ਉੱਪਰ, ਅਸੀਂ ਕੀ ਕਰਾਂਗੇ ਤੇ ਸਾਡੀ ਕੀ ਸੰਤਾਨ ਕਰੇਗੀ? ਸੋ ਅਸੀਂ ਬੇਨਤੀ ਹੈ ਸਾਰੇ ਨਗਰ ਨੂੰ ਵੀ, ਸਾਰੇ ਪਾਸੇ ਘੁਮਾ ਦਿਓ ਕਿ ਸਾਡਾ ਡਟ ਕੇ ਸਹਿਯੋਗ ਕਰੋ, ਖੇਡੋ ਮੱਲੋ। ਜਿੱਥੇ ਵੀ ਤੁਹਾਨੂੰ ਕੋਈ ਅਹ, ਟੈਂਟ ਦੀ ਲੋੜ ਹੈ, ਵਾਲੀਬਾਲ ਦੀ ਲੋੜ ਹੈ, ਕ੍ਰਿਕਟ ਦੇ ਸਮਾਨ ਦੀ ਲੋੜ ਹੈ, ਜਿੰਨੀ ਕੁ ਜੋਗੇ ਅਸੀਂ ਤੁਹਾਡਾ ਸਹਿਯੋਗ ਵੀ ਕਰਾਂਗੇ, ਪਰ ਤੁਸੀਂ ਸਾਡਾ ਸਾਥ ਇਸ ਮਾਮਲੇ 'ਚ ਦਿਓ ਕਿ ਆਪਾਂ ਇਸ ਨੂੰ ਵਧੀਆ ਤਰੀਕੇ ਦੇ ਨਾਲ ਇਸ ਗਰਾਊਂਡ ਨੂੰ ਇਹਨੂੰ ਆਪਣੇ ਕਬਜ਼ੇ 'ਚ ਲੈ ਕੇ ਆਈਏ। ਇੱਥੇ ਅਫਵਾਹਾਂ ਤੋਂ ਬਚਿਓ, ਇਹ ਕੋਈ ਕਿਸੇ ਦੇ ਹੱਕ ਦੀ ਨਹੀਂ। ਸਾਡਾ ਕੋਰਟ ਇਹਦਾ ਕਲੀਅਰ ਕੱਟ ਕਾਗਜ਼ ਜਿਹੜੇ ਆ ਉਹ ਗੌਰਮੈਂਟ ਗਊ ਚਰਾਨ ਦੇ ਬੋਲ ਰਹੇ ਆ, ਛੱਪੜ ਦੇ ਬੋਲ ਰਹੇ ਆ, ਸ਼ਾਮਲਾਟ ਤੇ ਬੋਲ ਰਹੇ ਆ, ਉਹਨਾਂ ਦੇ ਉੱਪਰ ਲੋਕ ਹੱਕ ਜਤਾ ਰਹੇ ਨੇ। ਤਾਂ ਨਜਾਇਜ਼ ਹੱਕਾਂ ਵਾਲਿਆਂ ਦੇ ਖਿਲਾਫ ਅਸੀਂ ਲੜਦੇ ਹਾਂ ਔਰ ਲੜਦੇ ਰਹਾਂਗੇ, ਇਨਸਾਫ ਮੰਗਦੇ ਹਾਂ, ਇਨਸਾਫ ਲੈ ਕੇ ਰਹਾਂਗੇ। ਤਾਂ ਸਾਰੀ ਸੰਗਤ ਦਾ ਧੰਨਵਾਦ, ਆਏ ਛੋਟੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ। ਤਕੜੇ ਹੋ ਕੇ ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਬੱਚਿਓ, ਤੁਹਾਡੇ ਵਾਸਤੇ ਹੀ ਕਰ ਰਹੇ ਹਾਂ।
ਜੇ ਗਰਾਊਂਡ ਹੀ ਨਾ ਰਿਹਾ ਤੇ ਆਪਾਂ ਫਿਰ ਖੇਡਾਂਗੇ ਕਿੱਥੇ?
ਇੱਥੇ ਫਿਰ ਖੇਡੋਗੇ ਕਿੱਥੇ?
ਜੇ ਤੁਸੀਂ ਸਾਥ ਦਿਓਗੇ ਤੇ ਇਹ ਚੀਜ਼ਾਂ ਬਣਨਗੀਆਂ।
ਬਣਾਵਾਂਗੇ, ਬੱਚਿਆਂ ਦੇ ਖੇਡਣ ਨੂੰ ਗਰਾਊਂਡ ਵੀ ਬਣਾਵਾਂਗੇ।
ਵਿਆਹ ਸ਼ਾਦੀ ਵਾਸਤੇ ਪਲਾਟ ਹੋ ਗਏ, ਬਹੁਤ ਵਧੀਆ ਟੈਂਟ ਲੱਗਦੇ ਨੇ, ਜਿਹੜੇ ਗਰੀਬ ਬੰਦੇ ਨਹੀਂ ਪੈਲਸ ਕਰ ਸਕਦੇ।
ਹਾਂ ਹਾਂ।
ਨਹੀਂ ਉਹ ਕੁਛ।